ਹਾਂਜੀ, ਠੰਡ ਬਹੁਤ ਜ਼ਿਆਦਾ ਹੋਈ ਪਈ ਆ, ਹਵਾ ਚੱਲੀ ਜਾਂਦੀ ਹੈ ਠੰਡੀ ਠੰਡੀ ਤੇ ਧੁੱਪ ਨਿਕਲਣ ਦਾ ਨਾਂ ਨਹੀਂ ਲੈਂਦੀ। ਚਲੋ ਕੋਈ ਗੱਲ ਨਹੀਂ, ਆਪਾਂ ਸਟਾਰਟ ਕਰਦੇ ਹਾਂ ਆਪਣੀ ਵੀਡੀਓ। ਤੇ ਅੱਜ ਆਪਾਂ ਗੱਲ ਕਰਦੇ ਹਾਂ ਵੀ ਜਿਹੜਾ ਆਪਾਂ ਦੁੱਧ ਉਬਾਲਦੇ ਆ ਨਾ, ਉਹ ਭਾਂਡੇ ਦੇ ਥੱਲੇ ਦੇਖੋ ਕਿੰਨਾ ਜੰਮ ਜਾਂਦਾ, ਜਾਣੀ ਕਿ ਮੋਟਾ ਮੋਟਾ ਦੁੱਧ ਜੰਮ ਜਾਂਦਾ ਭਾਂਡੇ ਦੇ ਥੱਲੇ। ਜਦੋਂ ਆਪਾਂ ਸਾਰਾ ਦੁੱਧ ਵਰਤ ਲੈਂਦੇ ਹਾਂ, ਆਪਾਂ ਨੂੰ ਉਦੋਂ ਪਤਾ ਲੱਗਦਾ ਵੀ ਹਾਂ, ਭਾਂਡੇ ਦੇ ਥੱਲੇ ਕਿੰਨਾ ਦੁੱਧ ਜੰਮਿਆ ਪਿਆ ਗਾ। ਉਹ ਕਿਉਂ ਜੰਮਦਾ ਗਾ, ਕੀ ਇਹ ਕਾਰਨ ਆ ਵੀ ਕਾਹਤੋਂ ਜੰਮਦਾ ਗਾ ਦੁੱਧ, ਇਸ ਵੀਡੀਓ 'ਚ ਆਪਾਂ ਤੁਹਾਨੂੰ ਸਾਰਾ ਦੱਸਾਂਗੇ, ਠੀਕ ਆ ਜੀ। ਤੇ ਵੀਡੀਓ ਨੂੰ ਧਿਆਨ ਨਾਲ ਦੇਖਣਾ, ਸ਼ੁਰੂ ਤੋਂ ਐਂਡ ਤੱਕ ਜ਼ਰੂਰ ਦੇਖਣਾ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਨਾਲ ਦੀ ਨਾਲ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਤੇ ਅੱਜ ਆਪਾਂ ਇੱਕ ਇਹੋ ਜਿਹੀ ਚੀਜ਼ ਦੱਸਣ ਲੱਗੇ ਹਾਂ ਜਿਹੜੀ ਦੁੱਧ ਦੇ ਵਿੱਚ ਪਾਉਣ ਨਾਲ ਨਾ ਦੁੱਧ ਤੁਹਾਡਾ 1% ਵੀ ਥੱਲੇ ਨਹੀਂ ਲੱਗਣਾ ਹੈਗਾ, ਜਮਾਂ ਵੀ, ਬਿਲਕੁਲ ਵੀ। ਕਿਉਂਕਿ ਇਹ ਤਰੀਕਾ ਤਾਂ ਮੈਂ ਰੋਜ਼ ਹੀ ਵਰਤਦੀ ਹਾਂ, ਤੇ ਤੁਸੀਂ ਵਰਤਦੇ ਹੋ ਜਾਂ ਨਾ, ਇਹ ਤੁਸੀਂ ਕਮੈਂਟਾਂ 'ਚ ਲਿਖ ਕੇ ਦੱਸਿਓ, ਠੀਕ ਹੈ ਜੀ। ਫਿਰ ਆਪਾਂ ਨੂੰ ਪਤਾ ਲੱਗੂ ਵੀ ਇਹ ਤਰੀਕਾ ਤੁਸੀਂ ਵਰਤਦੇ ਹੋ ਜਾਂ ਨਹੀਂ। ਚਲੋ ਸ਼ੁਰੂ ਕਰਦੇ ਹਾਂ ਹੁਣ ਆਪਣੀ ਵੀਡੀਓ।
ਸ਼ੁਰੂ ਕਰਦੇ ਹਾਂ ਆਪਾਂ ਆਪਣੀ ਵੀਡੀਓ ਵੀ ਕਿਸ ਤਰ੍ਹਾਂ ਆਪਾਂ ਨੇ ਜਿਹੜਾ ਦੁੱਧ ਗਰਮ ਕਰਨਾ ਗਾ, ਜਿਹੜਾ ਥੱਲੇ ਨਾ ਲੱਗੇ। ਸਭ ਤੋਂ ਪਹਿਲਾਂ ਦੇਖੋ, ਆਪਾਂ ਨੇ ਖੁੱਲ੍ਹਾ ਬਰਤਨ ਲੈਣਾ, ਇਹਦੇ ਵਿੱਚ ਆਪਾਂ ਨੇ ਪਾਉਣਾ ਪਾਣੀ। ਪਾਣੀ ਆਪਾਂ ਨੇ ਥੋੜ੍ਹਾ ਜਿਹਾ ਪਾਉਣਾ, ਜਾਣੀ ਦੇ ਗਲਾਸ ਆ ਜਿਹੜਾ ਉਹਦਾ ਚੌਥਾ ਹਿੱਸਾ ਆਪਾਂ ਪਾਣੀ ਦਾ ਪਾਉਣਾ ਗਲਾਸ ਦਾ। ਉਸ ਤੋਂ ਬਾਅਦ ਦੁੱਧ ਚੱਕਿਆ ਤੇ ਦੁੱਧ ਆਪਾਂ ਇਹਦੇ ਵਿੱਚ ਪਾ ਦੇਣਾ। ਜੋ ਸਾਰਾ ਦੁੱਧ ਇਹਦੇ ਵਿੱਚ ਆਪਾਂ ਨੇ ਉਲਟਾਤਾ, ਤੇ ਹੁਣ ਆਪਾਂ ਨੇ ਦੇਖ ਇਹਨੂੰ ਦੁੱਧ ਨੂੰ ਗਰਮ ਕਰਨਾਗਾ, ਇਹਨੂੰ ਢੱਕਣਾਗਾ, ਢੱਕ ਕੇ ਗਰਮ ਕਰਾਂਗੇ। ਜਦੋਂ ਵੀ ਇਹਨੂੰ ਉਬਾਲਾਂਗੇ, ਇਹਦੇ ਵਿੱਚ ਕੜਛੀ ਮਾਰਨ ਦੀ ਕੋਈ ਵੀ ਜ਼ਰੂਰਤ ਨਹੀਂ ਹੈਗੀ ਆਪਣੀ, ਕਿਉਂਕਿ ਦੁੱਧ ਆਪਣਾ ਥੱਲੇ ਨਹੀਂ ਲੱਗਣਾ ਹੈਗਾ ਬਿਲਕੁਲ ਵੀ। ਜਿਹੜਾ ਆਪਣਾ ਪਾਣੀ ਪਾਇਆਗਾ ਇਹਦੇ ਵਿੱਚ, ਉਹ ਪਾਣੀ ਸਮਝ ਲਓ ਮੱਚੂਗਾ, ਦੁੱਧ ਨਹੀਂ ਮੱਚਣਾ ਹੈਗਾ। ਤਾਂ ਉਹਦੇ ਪਾਣੀ ਦੇ ਮੱਚਣ ਨਾਲ ਜਿਹੜਾ ਆਪਣਾ ਦੁੱਧ ਆ ਗਰਮ ਹੋਊਗਾ ਤੇ ਦੁੱਧ ਆਪਣਾ ਉੱਪਰ ਆਊਗਾ, ਠੀਕ ਆ ਜੀ। ਇਸ ਤਰੀਕੇ ਨਾਲ ਆਪਣਾ ਦੁੱਧ ਜਿਹੜਾ ਆਪਾਂ ਇਹਨੂੰ ਉਬਾਲਾਂਗੇ ਤੇ ਇਹਨੂੰ ਹੁਣ ਆਪਾਂ ਢੱਕ ਦਿਆਂਗੇ।